ਜਦੋਂ ਵੀ ਤੁਹਾਨੂੰ ਕਿਸੇ ਵੀ ਵੱਡੇ ਮਾਮਲੇ ਦੇ ਉੱਤੇ, ਜਿਹੜਾ ਕਿ ਰਾਜਪੁਰਾ ਦੇ ਆਮ ਪਬਲਿਕ ਨਾਲ ਸੰਬੰਧਿਤ ਹੋਵੇ, ਕਿਸੇ ਦੀ ਸਮੱਸਿਆ ਨਾਲ ਸੰਬੰਧਿਤ ਹੋਵੇ, ਤੁਸੀਂ ਬਹੁਤ ਅੱਗੇ ਵੱਧ ਕੇ ਜਿਹੜਾ ਉਹਨੂੰ ਹਾਈਲਾਈਟ ਕਰਦੇ ਆ, ਸੋ ਮੈਂ ਇਹਦਾ ਧੰਨਵਾਦ ਕਰਦਾ। ਦੂਜਾ, ਮੈਂ ਮੇਰੇ ਵੱਲੋਂ ਪਿੱਛੇ ਜਿਹੜੀ ਤੀਹ ਤਰੀਕ ਦੀ ਸਾਡੀ ਇੱਥੇ ਚੋਣ ਹੋਈ ਸੀ, ਸਾਡਾ ਵਿੱਦਿਆ ਦਾ ਮੰਦਰ ਆ ਪਟੇਲ ਮੈਮੋਰੀਅਲ ਕਾਲਜ ਐਂਡ ਸਕੂਲ ਦੀ ਜਿਹੜੀ ਮੈਨੇਜਮੈਂਟ ਦੀ ਇਲੈਕਸ਼ਨ ਸੀ, ਸੋ ਜਿਹਦੇ ਵਿੱਚ ਇੱਕ ਸੌ ਪੱਚੀ ਮੈਂਬਰ ਸੀ, ਤੇ ਉਸ ਦਿਨ ਜਿਹੜੀ ਚੋਣ ਹੋਈ ਆ, ਬਾਵਜੂਦ ਜਿਹੜੀ ਲੋਕਲ ਸਰਕਾਰ ਦੇ ਵੱਲੋਂ ਬਹੁਤ ਜ਼ਿਆਦਾ ਗੁੰਡਾਗਰਦੀ ਪ੍ਰੈਸ ਦੇ ਨਾਲ ਵੀ ਤੇ ਆਮ ਮਤਲਬ ਕਿ ਜਿਹੜਾ ਉੱਥੇ ਮੈਂਬਰ ਸਾਹਿਬਾਨ ਨਾਲ ਵੀ, ਜਿਹੜਾ ਪੁਲਿਸ ਤੰਤਰ ਦਾ ਉਦਣ ਜਿਹੜਾ ਉਪਯੋਗ ਜਾਂ ਦੁਰਵਰਤੋਂ ਮੈਂ ਕਹਿ ਸਕਦਾ ਵੀ ਜਿਹੜਾ ਕੀਤਾ ਗਿਆ, ਉਹ ਤੁਹਾਡੇ ਸਾਹਮਣੇ ਆ। ਮੇਰੇ ਤੋਂ ਪਹਿਲਾਂ ਵੀ ਬੜੇ ਐਮ ਐਲ ਏ ਰਹੇ ਆ, ਮੈਂ ਵੀ ਰਿਹਾ ਦਸ ਸਾਲ, ਮੈਨੇ ਕਦੇ ਨਹੀਂ ਦੇਖਿਆ ਕਿ ਕਦੇ ਇੱਥੇ ਪ੍ਰੈਸ ਵੱਲੋਂ ਜਿਹੜਾ ਧਰਨਾ ਉਹ ਲਾਇਆ ਗਿਆ ਹੋਵੇ, ਤੇ ਉਸ ਦਿਨ ਪ੍ਰੈਸ ਨੂੰ ਵੀ ਮਜਬੂਰ ਹੋ ਕੇ ਜਿਹੜਾ ਹੈਗਾ ਉਹ ਧਰਨਾ ਲਾਣਾ ਪਿਆ, ਤਾਂ ਜਾ ਕੇ ਜਿਹੜਾ ਹੈ ਅੱਗੇ ਤੁਹਾਨੂੰ ਜਿਹੜਾ ਅਸੀਂ ਵੀ ਉੱਥੇ ਸਟੈਂਡ ਲਿਆ, ਤਾਂ ਜਾ ਕੇ ਤੁਹਾਨੂੰ ਜਿਹੜਾ ਹੈਗਾ ਐਂਟਰ ਕਰਨ ਦਿੱਤਾ। ਚਲੋ ਚੋਣ ਹੋ ਗਈ, ਚੋਣ ਦੇ ਵਿੱਚ ਦੇਵਕੀ ਨੰਦਨ ਜੀ ਸਾਡੇ ਪ੍ਰਧਾਨ ਸਾਹਿਬ ਜਿੱਤ ਗਏ ਤੇ ਸਾਡੇ ਵਿਜੇ ਆਰੀਆ ਜੀ ਜਿਹੜੇ ਜਿੱਤ ਗਏ ਉਸ ਦਿਨ, ਤਿੰਨ ਜਿਹੜੀ ਉਹ ਦੋ ਤਾਂ ਯੂਨਾਨੀਮਸ ਹੋ ਗਈ ਸੀਗੀ, ਤੇ ਯੂਨਾਨੀਮਸ ਚੋਣ ਦੋਵਾਂ ਦੀ ਜਨਰਲ ਸੈਕਟਰੀ ਤੇ ਵਾਈਸ ਪ੍ਰੈਜ਼ੀਡੈਂਟ ਦੀ ਹੋ ਗਈ ਸੀਗੀ, ਤੇ ਉਸ ਦਿਨ ਤਿੰਨ ਸੀਗੀਆਂ ਤੇ ਤੀਜੇ ਜਿਹੜੇ ਰਿਤੇਸ਼ ਬਾਂਸਲ ਜੀ ਜਿਹੜੇ ਖੜ੍ਹੇ ਸੀਗੇ ਉਹ ਵੀ ਫਾਈਨਾਂਸ ਸੈਕਟਰੀ ਦੇ ਤੌਰ ਤੇ ਜਿਹੜੇ ਉਹ ਜਿੱਤ ਗਏ। ਪਰ ਤੁਸੀਂ ਇਹ ਦੇਖੋ ਕਿ ਉਹ ਤੋਂ ਬਾਅਦ ਉਸ ਦਿਨ ਤਾਂ ਤੁਸੀਂ ਦੇਖਿਆ ਹੀ ਆ ਵੀ ਕੀ ਕਿਸ ਤਰੀਕੇ ਦੇ ਨਾਲ ਉਸ ਨੂੰ ਪੁਲਿਸ ਛਾਉਣੀ ਜਿਹੜਾ ਬਣਾਤਾ ਸੀਗਾ। ਚਲੋ ਤੁਸੀਂ ਸਾਰਿਆਂ ਨੇ, ਅਸੀਂ ਸਾਰਿਆਂ ਨੇ ਜਿਹੜੇ ਲੜਾਈ ਲੜੀ ਤਾਂ ਜਿਹੜੇ ਰਿਜ਼ਲਟ ਸੀਗੇ ਉਹ ਠੀਕ ਆਏ। ਮੈਂ ਕਹਿੰਦਾ ਵੀ ਉਦਣ ਚੋਣ ਵਧੀਆ ਹੋ ਗਈ। ਅਸੀਂ ਤਾਂ ਉਸ ਗੱਲ ਨੂੰ ਮੰਨ ਲਿਆ ਕਿ ਬੜੀ ਅੱਛੀ ਚੋਣ ਹੋਈ ਹੈ, ਸ਼ਹਿਰ ਦੇ ਵਿੱਚ ਅੱਛਾ ਵਾਤਾਵਰਨ ਬਣਿਆ ਰਹੇ, ਇਹ ਚਾਹੁੰਦੇ ਸੀ। ਪਰ ਜਿਹੜਾ ਐਮ ਐਲ ਏ ਦਾ ਘਰ ਵਾਲਾ ਆ, ਐਮ ਐਲ ਏ ਆ, ਉਹ ਬਿਲਕੁਲ ਨਹੀਂ, ਮਤਲਬ ਕਿ ਉਹਨਾਂ ਨੇ ਬਰਦਾਸ਼ਤ ਨਹੀਂ ਕਰ ਪਾਏ ਇਸ ਗੱਲ ਦੇ ਅੰਦਰ ਕਿ ਜਿਹੜੀ ਇਹ ਚੋਣ ਕਿਉਂ ਨਹੀਂ ਅਸੀਂ ਲੁੱਟੀ ਗਈ ਹੈਗੀ, ਤੇ ਅਸੀਂ ਤਾਂ ਇਸ ਨੂੰ ਲੁੱਟਣਾ ਚਾਹੁੰਦੇ ਸੀ। ਇਹਨਾਂ ਦੇ ਲੁੱਟ ਕੇ ਬਾਅਦ ਦੇ ਵਿੱਚ ਜਿਹੜਾ ਕੁਝ ਹਰਕਤਾਂ ਸੀ ਉਹ ਮੈਂ ਦੱਸਦਾ ਤੁਹਾਨੂੰ ਵੀ ਕੀ ਕਰਨੀਆਂ ਚਾਹੁੰਦੇ ਸੀਗੇ। ਉਹ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਕਿ ਕਦੇ ਨਹੀਂ ਹੋਇਆ ਕਿ ਕਿਸੇ ਕਾਲਜ ਦੇ ਮੁਲਾਜ਼ਮ ਨੂੰ ਕਦੇ ਕਿਸੇ ਐਮ ਐਲ ਏ ਦੇ ਘਰੇ ਲਾਇਆ ਹੋਇਆ ਹੋਵੇ। ਇਹ ਰਿਟਨ ਆਰਡਰ ਮੈਂ ਉਸ ਦਿਨ ਕਾਪੀ ਤੁਹਾਨੂੰ ਦਿੱਤੀ ਸੀਗੀ ਕਿ ਕਿਸੇ ਮੁਲਾਜ਼ਮ ਨੂੰ ਜਿਹੜਾ ਹੈਗਾ ਉਹ ਪਿਛਲੇ ਤਿੰਨ ਸਾਲ ਤੋਂ ਇਹ ਬੀਬੀ ਜੀ ਦੇ ਘਰੇ ਜਿਹੜਾ ਉਹ ਕੰਮ ਉਹ ਕਰ ਰਿਹਾ ਹੈਗਾ। ਇਹ ਸਿੱਧੀ ਮਤਲਬ ਕਹਿਣ ਦਾ ਜਿਹੜਾ ਹੈਗਾ ਇਹ ਵਿੱਦਿਆ ਦੇ ਮੰਦਰ ਦੇ ਵਿੱਚ ਰਾਜਨੀਤਿਕ ਜਿਹੜੀ ਦਖਲ ਅੰਦਾਜ਼ੀ I can say ਕਿ ਹੈ ਇਹ। ਚਲੋ ਇਹ ਗੱਲਾਂ ਸਾਰੀਆਂ ਨਿਕਲ ਗਈਆਂ, ਪਰ ਮੈਨੂੰ ਕੱਲ੍ਹ ਦੇ ਘੱਟੋ ਘੱਟ ਦਸ ਗਿਆਰਾਂ ਬੰਦਿਆਂ ਦੇ ਫੋਨ ਆਏ ਹੈਗੇ ਆ, ਔਰ ਕਈਆਂ ਨੇ ਮੈਨੂੰ ਰੋਂਦੇ ਹੋਏ ਵੀ ਦੱਸਿਆ ਵੀ ਸਾਨੂੰ ਬੁਲਾ ਕੇ ਘਰੇ ਧਮਕਾ ਕੇ ਸਿੱਧੀ ਇੱਕ ਮਤਲਬ ਕਿ ਸਾਨੂੰ ਨਾ ਪੜ੍ਹਾਇਆ ਜਾ ਰਿਹਾ, ਉੱਥੇ ਚਿੱਠੀ ਮਤਲਬ ਕਿ ਦਸਤਖਤ ਆ ਜਿਹੜੇ ਕਰਾਏ ਜਾ ਰਹੇ ਆ ਔਰ ਥ੍ਰੈਟ ਕੀਤਾ ਜਾ ਰਿਹਾ ਕਿ ਜੇ ਤੁਸੀਂ ਉਸ ਦਿਨ ਮੀਟਿੰਗ 'ਚ ਆ ਕੇ ਹੱਥ ਨਾ ਖੜ੍ਹੇ ਕੀਤੇ ਤਾਂ ਤੁਹਾਡਾ ਹਸ਼ਰ ਦੇਖੋ ਕੀ ਹੋਏਗਾ। ਪੁਲਿਸ ਵੀ ਸਾਡੀ ਆ, ਸਾਡੀ ਸਾਲ ਡੇਢ ਸਾਲ ਸਰਕਾਰ ਵੀ ਸਾਡੀ ਆ, ਤੁਹਾਡਾ ਵਪਾਰ ਬੰਦ ਕਰ ਦਿਆਂਗੇ, ਤੁਹਾਨੂੰ ਬਿਲਕੁਲ ਅਸੀਂ ਛੱਡਣਾ ਨਹੀਂ ਹੈ। ਇਸ ਤਰੀਕੇ ਦੇ ਨਾਲ ਜਿਹੜੀਆਂ ਧਮਕੀਆਂ ਉਹ ਦੇਣ 'ਚ ਲੱਗੇ ਆ। ਮੈਂ ਕਿਸੇ ਦਾ ਨਾਂ ਨਹੀਂ ਕੋਟ ਕਰਨਾ ਮੈਂਬਰ ਸਾਹਿਬਾਨ ਦਾ, ਕਿਉਂਕਿ ਇਹਨਾਂ ਦੇ ਤਾਂ ਮੈਂ ਉਰੇ ਗੱਲ ਕੀਤੀ ਨਹੀਂ ਯਾਰ, ਉਹਦੇ ਘਰੇ ਪੁਲਿਸ ਗਈ ਨਹੀਂ। ਤੁਸੀਂ ਦੇਖਿਆ ਹੀ ਆ ਉਸ ਦਿਨ ਤੇ ਕਿਵੇਂ ਦੇ ਵਿਜੇ ਆਰੀਆ ਜੀ ਦੇ ਘਰੇ ਪਹਿਲਾਂ ਇਹਨਾਂ ਨੇ ਉੱਥੇ ਉਹ ਭੇਜਤਾ ਆਪਣਾ ਤੁਹਾਡੇ ਇਹ ਬਿਜਲੀ ਦੇ ਮੁਲਾਜ਼ਮ ਭੇਜਤੇ, ਤੇ ਫਿਰ ਉਹ ਤੋਂ ਬਾਅਦ ਤੁਸੀਂ ਇਹ ਦੇਖੋ ਵੀ ਸ਼ਾਮ ਨੂੰ ਤੁਸੀਂ ਵੀ ਉੱਥੇ ਸੀਗੇ, ਦੇਖਿਆ ਹੀ ਆ ਉਹ ਜਿਹੜੀ ਵੀਡੀਓ ਚੱਲੀ ਹੈਗੀ ਆ ਕਿ ਉੱਥੇ ਪੁਲਿਸ ਦੇ ਮੁਲਾਜ਼ਮ ਪੂਰੀ ਛਾਉਣੀ ਬਣਾਤਾ ਉਹਦੇ ਘਰ ਨੂੰ, ਜਿਵੇਂ ਕਿਤੇ ਬਹੁਤ ਵੱਡਾ ਉਹ ਗੈਂਗਸਟਰ ਹੁੰਦਾ ਜਾਂ ਡਕੈਤ ਹੁੰਦਾ। ਹਾਂਜੀ, ਤੇ ਮਤਲਬ ਇਸ ਤਰੀਕੇ ਉਹਨੂੰ ਪ੍ਰੈਸ਼ਰਾਈਜ਼ ਕਰਨ ਦੇ ਲਈ। ਪਰ ਅਸੀਂ ਮੌਕੇ ਤੇ ਗਏ ਤੋਂ ਪਰ ਇਹ ਜਿਹੜਾ ਹੈਗਾ ਇਹਦੇ ਬਾਵਜੂਦ ਵੀ ਮਤਲਬ ਕਿ ਜਿਹੜੇ ਮੈਂਬਰ ਸਾਹਿਬਾਨ ਸੀ, ਮੈਂ ਕੋਟਨ ਕੋਟ ਧੰਨਵਾਦ ਕਰਦਾ ਉਸ ਦਿਨ ਸਾਰੇ ਮੈਂਬਰ ਸਾਹਿਬਾਨ ਦਾ, ਇੱਕ ਸੌ ਪੱਚੀ ਦੇ ਪੱਚੀ, ਕਿ ਜਿਨ੍ਹਾਂ ਨੇ ਆ ਕੇ ਆਪਣੀ ਜਿਹੜੀ ਵੋਟ ਸੀਗੀ ਉਹ ਇੱਥੇ ਪਾਈ ਤੇ ਜਿਹਦੇ ਬਦੌਲਤ ਜਿਹੜੇ ਇੱਥੇ ਚੋਣਾਂ ਜਿਹੜੀਆਂ ਹੋ ਗਈਆਂ। ਪਰ ਮੈਂ ਹੁਣ ਇਹ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਤਕਲੀਫ ਕਿਸ ਗੱਲ ਦੀ ਆ? ਉਹ ਕਹਿੰਦੇ ਆ ਜੀ ਜਿਹੜੇ ਬੰਦੇ ਉਰੇ ਕੋਈ ਕੇਸ ਕਰਦਾ ਜੀ ਉਹਨੂੰ ਨਹੀਂ ਅਸੀਂ ਰਹਿਣ ਦੇਣਾ ਜਾਂ ਪੋਲੀਟੀਕਲ ਬੰਦਿਆਂ ਨੂੰ ਨਹੀਂ ਰਹਿਣ ਦੇਣਾ। ਤੁਸੀਂ ਮੈਨੂੰ ਇੱਕ ਦੱਸੋ, ਮੈਂ ਜਵਾਬ ਮੰਗਦਾ ਕਿ ਜੇ ਪੋਲੀਟੀਕਲ ਬੰਦਿਆਂ ਨੂੰ ਤਾਂ ਫਿਰ ਮਹਾਸ਼ਾ ਸ਼ਾਂਤੀ ਪ੍ਰਕਾਸ਼ ਜੀ ਇੱਥੇ ਐਮ ਐਲ ਏ ਵੀ ਰਹੇ ਆ, ਤੇ ਉਹ ਉਹਨਾਂ ਨੇ ਝੋਲੀ ਅੱਡ ਅੱਡ ਕੇ ਇਸ ਕਾਲਜ ਦੀ ਸਥਾਪਨਾ ਸੀ ਜਿਹੜੀ ਕਰਵਾਈ। ਉਹਨਾਂ ਦੇ ਨਾਲ ਸਵਰਗੀ ਸਰਦਾਰ ਭਗਵਾਨ ਸਿੰਘ ਦੂਆ ਉਹਨੇ ਸੀਗੇ, ਮੈਨੂੰ ਦੱਸਦੇ ਸੀਗੇ, ਕਹਿੰਦੇ ਵੀ ਅਸੀਂ ਐ ਪੱਲੇ ਅੱਡ ਅੱਡ ਕੇ ਮਤਲਬ ਕਿ ਪਿੰਡਾਂ ਦੇ ਵਿੱਚ ਸਾਈਕਲਾਂ ਤੇ ਜਾ ਜਾ ਕੇ ਕਿਤੇ ਦਾਣੇ ਇਕੱਠੇ ਕਰਨੇ, ਉਹਨਾਂ ਨੂੰ ਤੁਸੀਂ ਲਿਆ ਕੇ ਅਸੀਂ ਬਾਅਦ 'ਚ ਜਿਹੜਾ ਹੈਗਾ ਜੋ ਵੀ ਉਹਦਾ ਪੈਸਾ ਹੁੰਦਾ ਸੀ ਅਸੀਂ ਕਾਲਜ ਦੇ ਉੱਤੇ ਲਾਇਆ, ਝੋਲੀਆਂ ਅੱਡ ਅੱਡ ਕੇ ਇਹ ਸੰਸਥਾ ਸੀ ਜਿਹੜੀ ਬਣਾਈ। ਉਹ ਤੋਂ ਬਾਅਦ ਹੋਰ ਵੀ ਮੈਂਬਰ ਰਹੇ, ਰਾਜ ਖੁਰਾਨਾ ਜੀ ਵੀ ਮੈਂਬਰ ਰਹੇ, ਇੱਥੇ ਮੈਂਬਰ ਰਹੇ ਪਿਛਲੇ ਲਗਭਗ ਦਸ ਸਾਲ ਤੋਂ ਮੈਂ ਵੀ ਮੈਂਬਰ ਹਾਂ। ਈਵਨ ਜਦੋਂ ਮੈਂ ਸਰਕਾਰ ਤੋਂ ਬਿਨਾਂ ਵੀ ਸੀ ਓਪੋਜੀਸ਼ਨ 'ਚ ਸੀਗਾ ਤਦ ਵੀ ਮਤਲਬ ਕਹਿੰਦਾ ਵੀ ਮੈਂਬਰ ਰਿਹਾ ਹੈਗਾ। ਤੇ ਇਹਨਾਂ ਨੂੰ ਤਕਲੀਫ ਕਿਸ ਗੱਲ ਦੀ ਆ? ਇਹਨਾਂ ਨੇ ਅਸੀਂ ਤਾਂ ਗ੍ਰਾਂਟਾਂ ਵੀ ਲਿਆ ਕੇ ਦਿੰਦੇ ਰਹੇ ਹਾਂ। ਮੈਂ ਇਹ ਇਹ ਕਾਲਜ ਨੂੰ ਬਲੈਕ ਲਿਸਟ ਹੋ ਗਿਆ ਸੀਗਾ, ਅਸੀਂ ਖੁਲਵਾਉਣ ਦੇ ਲਈ ਅਸੀਂ ਦਿੱਲੀ ਤੱਕ ਗਏ ਹੈਗੇ। ਇੱਥੇ ਇੱਥੇ ਇਹ ਕੋਈ ਪ੍ਰੇ ਮਿਸਟਰ ਕਾਲੀਆ ਸੀਗੇ ਪ੍ਰਿੰਸੀਪਲ, ਉਹਨਾਂ ਨੇ ਘਪਲਾ ਕੀਤਾ ਸੀਗਾ, ਉਹਦੇ ਅਗੇਂਸਟ ਅਸੀਂ ਕਰਾ ਕਾਰਵਾਈ ਵੀ ਕਰਾਈ ਹੈਗੀ ਆ। ਤੇ ਅਸੀਂ ਗ੍ਰਾਂਟਾਂ ਵੀ ਮੈਂ ਕਢਾ ਕੇ ਦੇਖ ਲਓ ਪ੍ਰੀਵੀਅਸ ਸਰਕਾਰ ਚਾਹੇ ਮੈਂ ਐਮਪੀ ਲੈਡ 'ਚੋਂ ਚਾਹੇ ਪੰਜਾਬ ਸਰਕਾਰ ਤੋਂ ਕਿੰਨੀਆਂ ਗ੍ਰਾਂਟਾਂ ਲਿਆ ਕੇ ਦਿੱਤੀਆਂ। ਇਹਨਾਂ ਨੇ ਤਿੰਨ ਸਾਲ 'ਚ ਕੋਈ ਇੱਕ ਪੈਸਾ ਨਹੀਂ ਲਿਆ ਕੇ ਦਿੱਤਾ, ਮਤਲਬ ਕਿ ਇਸ ਕਾਲਜ ਦੇ ਲਈ ਇੱਕ ਰੁਪਈਆ ਵੀ ਜੇ ਲਿਆ ਕੇ ਦੇਣ ਤਾਂ ਮੈਂ ਆਨਸਰ ਮੈਂ ਕੀ ਕਿ ਉਹ ਆਨਸਰੇਬਲ ਉਹ ਵੀ ਨੇ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਮੈਂ ਤੁਹਾਨੂੰ ਦੱਸਾਂ।
ਦੂਜਾ, ਮੈਂ ਮੈਂ ਤੋਂ ਕੁਛ ਜਿਹੜੀਆਂ ਹੈਗੀਆਂ ਇਹਨਾਂ ਨੇ ਪਿਛਲੀ ਵਾਰੀ ਜਿਹੜੀ ਪਿਛਲੀ ਮੈਨੇਜਮੈਂਟ ਸੀ ਮਿਸਟਰ ਸਾਹੀ ਨੇ, ਤੇ ਉਹਨਾਂ ਨੇ ਇੱਕ ਭੱਪਲ ਕੋਈ ਸਕੂਲ ਸੀ, ਉਹ ਡੋਨੇਟ ਕੀਤਾ ਮਤਲਬ ਕਿ ਸੰਸਥਾ ਨੂੰ ਜਿਹੜੀ ਹੈਗੀ ਆ, ਉਹਦੇ ਤੇ ਖਰਚਾ ਕਰਾਇਆ ਚਾਲੀ ਪੰਜਾਹ ਲੱਖ ਰੁਪਇਆ ਉਹਦੇ ਤੇ ਖਰਚਾ ਕਰਾਇਆ। ਪਰ ਤੁਸੀਂ ਇਹ ਦੇਖੋ ਕਿ ਇਹ ਪਿਛਲੀ ਮੈਨੇਜਮੈਂਟ ਦੇ ਵੱਲੋਂ ਇਹਦੇ ਕਹਿਣ ਦੇ ਉੱਤੇ ਉਹ ਜਿਹੜਾ ਫੇਰ ਉੱਥੇ ਜਿਹੜਾ ਖਰਚਾ ਹੋਇਆ ਉਹ ਪਤਾ ਨਹੀਂ ਕਿੱਥੇ ਗਿਆ। ਬੱਚਿਆਂ ਦਾ ਪੈਸਾ, ਮਾਪਿਆਂ ਦਾ ਪੈਸਾ ਸੀ ਜਿਹੜਾ, ਉਹ ਦੁਬਾਰਾ ਉਹਨਾਂ ਨੂੰ ਵਾਪਸ ਦਿੱਤਾ ਐਨ ਰਿਪੇਅਰ ਕਰਾ ਕੇ, ਹੋਰ ਕਰਾ ਕੇ, because ਉਹਨਾਂ ਦੇ ਘਰ ਦੇ ਦੋ ਤਿੰਨ ਮੈਂਬਰ ਨੇ, ਇਸ ਕਰਕੇ ਕਿ ਲਓ ਜੀ ਇਹ ਸਾਡੇ ਨਾਲ ਮਤਲਬ ਕਿ ਚੱਲਣਗੇ ਜੀ, ਤਾਂ ਉਹ ਵਾਪਸ ਉਹਨਾਂ ਨੂੰ ਕਰਤਾ। ਇਹ ਪੰਜਾਹ ਲੱਖ ਰੁਪਏ ਦੀ ਠੱਗੀ ਹੈ ਜਿਹੜੀ ਸਰਾਸਰ ਮਤਲਬ ਕਿ ਜਿਹੜਾ ਹੋਈ ਹੈਗੀ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਪਿਛਲੀ ਸਮੇਂ ਦੌਰਾਨ ਮੈਨੇ ਮੇਰੀ ਐਫਰਟ ਦੇ ਨਾਲ, ਜਿਹੜੀ ਮੈਨੇਜਮੈਂਟ ਸੀ ਉਹਨਾਂ ਦੀ ਐਫਰਟ ਦੇ ਨਾਲ ਇੱਥੇ ਦਸ ਹਜ਼ਾਰ ਗਜ ਦਸ ਵਿੱਘੇ ਥਾਂ ਮੈਂ ਬਿਲਕੁਲ ਜਿਹੜਾ ਹੈਗਾ ਕਲੈਕਟਰ ਰੇਟ ਦੇ ਉੱਤੇ ਉਹ ਇਸ ਸੰਸਥਾ ਨੂੰ ਦਿਲਾਈ ਸੀ। ਮੇਰੇ ਖਿਆਲ ਪੰਜ ਪਚਵੰਜਾ ਸੌ ਜਾਂ ਬਵੰਜਾ ਸੌ ਰੁਪਏ ਗਜ ਦੇ ਹਿਸਾਬ ਨਾਲ, ਮੈਨੂੰ ਉਹ ਪਤਾ ਨਹੀਂ ਹੈਗਾ। ਅੱਜ ਉੱਥੇ ਪੈਂਤੀ ਕੁ ਹਜ਼ਾਰ ਰੁਪਏ ਗਜ ਦਾ, ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਗਜ ਦਾ ਰੇਟ ਹੈਗਾ, ਤੇ ਜਿਹਦੀ ਵੈਲਿਊ I can say ਕਿ ਚਾਲੀ ਕਰੋੜ ਰੁਪਏ ਦੇ ਨੇੜੇ ਹੈਗੀ ਆ। ਇਹ ਮਾਨਯੋਗ ਜਿਹੜੇ ਬੰਦੇ ਹੈਗੇ, ਜੋ ਮੇਰੇ ਸੂਤਰਾਂ ਦੇ ਮੁਤਾਬਕ ਜੋ ਮੈਨੂੰ ਪਤਾ ਲੱਗਿਆ ਕਿ ਉਸ ਜ਼ਮੀਨ ਨੂੰ ਵੇਚਣਾ ਚਾਹੁੰਦੇ ਹੈ। ਮੈਂ ਉਸ ਦਿਨ ਵੀ ਕਿਹਾ ਸੀਗਾ, ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਅਜੇ ਮਿੱਤਲ, ਜੇ ਤੇਰੇ ਮਨ ਦੇ ਅੰਦਰ ਤੂੰ ਕਹਿਣਾ ਕਿ ਹਰਦਿਆਲ ਸਿੰਘ ਸਭ ਤੋਂ ਵੱਡਾ ਮੇਰਾ ਦੁਸ਼ਮਣ ਆ, ਤਾਂ ਤੈਨੂੰ ਤੂੰ ਮੇਰੇ ਨਾਲ ਦੁਸ਼ਮਣੀ ਕੱਢ, ਤੂੰ ਆਮ ਲੋਕਾਂ ਦੇ ਨਾਲ ਨਾ ਕੱਢ, ਸਾਡਾ ਸ਼ਹਿਰ ਦਾ ਭਾਈਚਾਰਾ ਨਾ ਤੋੜ ਤੂੰ। ਮੈਂ ਤੁਹਾਨੂੰ ਦੱਸਾਂ, ਕਿਉਂਕਿ ਇਸ ਸ਼ਹਿਰ ਦੇ ਅੰਦਰ ਇਹ ਲੋਕ ਬਹੁਤ ਮਿਲਵਰਤਨ ਵਾਲੇ ਲੋਕ ਆ, ਆਪਸ 'ਚ ਮਿਲਣਾ ਚਾਹੁੰਦੇ ਹੈਗੇ ਆ। ਕੁਛ ਦੋ ਤਿੰਨ ਬੰਦੇ ਸਾਡੇ ਵੀ ਮਤਲਬ ਕਿ ਸ਼ਹਿਰ ਦੇ ਜਿਹੜੇ ਹੈਗੇ ਆ, ਉਹ ਇਹਦੀ ਦਲਾਲੀ ਮਤਲਬ ਕਿ ਕਰਨ ਲੱਗੇ ਆ। ਮੈਂ ਉਹਨਾਂ ਨੂੰ ਕਹਿਣਾ ਕਿ ਤੁਹਾਡੇ ਦਾਦੇ ਪੜਦਾਦੇ ਮਾਂ ਪਿਓ ਇੱਥੇ ਰਹੇ ਆ, ਤੁਸੀਂ ਇੱਥੇ ਰਹਿਣਾ, ਤੁਸੀਂ ਐਸਾ ਕੰਮ ਨਾ ਕਰੋ, ਇਹਨਾਂ ਨੇ ਦੌੜ ਜਾਣਾ ਇੱਥੋਂ। ਔਰ ਤੁਸੀਂ ਦੇਖੋ ਕਿ ਇਹਨਾਂ ਲੋਕਾਂ ਨੇ ਤੁਹਾਨੂੰ ਬਖਸ਼ਣਾ ਨਹੀਂ ਹੈਗਾ, ਜਿਹੜੀਆਂ ਦਲਾਲੀਆਂ ਤੁਸੀਂ ਕਰਕੇ ਇਸ ਸ਼ਹਿਰ ਦਾ, ਇਸ ਸੰਸਥਾ ਦਾ ਤੁਸੀਂ ਜਿਹੜਾ ਨੁਕਸਾਨ ਉਹ ਕਰਨ ਲੱਗੇ ਹੈਗੇ ਆ। ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਇਹ ਸਾਡਾ ਜਿਹੜਾ ਇਹ ਸ਼ਹਿਰ ਆ, ਤੁਸੀਂ ਸ਼ਾਇਦ ਇਹ ਅਜੇ ਮਿੱਤਲ ਐਂਡ ਕੰਪਨੀ ਜਾਂ ਇੱਥੇ ਦੀ ਵਿਧਾਇਕਾ ਇਹਨਾਂ ਲੋਕਾਂ ਨੂੰ ਸਮਝ ਨਹੀਂ ਸਕੇ, ਇਹਨਾਂ ਨੂੰ ਘਰੇ ਬੈਠਿਆਂ ਨੂੰ ਇਹ ਤਾਜ ਹੈ ਜਿਹੜੇ ਉਹ ਮਿਲ ਗਏ ਹੈਗੇ ਆ। ਉਹਨਾਂ ਦੀ ਐਫਰਟ ਦੇ ਨਾਲ ਇੱਥੇ ਦਸ ਹਜ਼ਾਰ ਗਜ ਦਸ ਵਿੱਘੇ ਥਾਂ ਮੈਂ ਬਿਲਕੁਲ ਜਿਹੜਾ ਹੈਗਾ ਕਲੈਕਟਰ ਰੇਟ ਦੇ ਉੱਤੇ ਉਹ ਇਸ ਸੰਸਥਾ ਨੂੰ ਦਿਲਾਈ ਸੀ। ਮੇਰੇ ਖਿਆਲ ਪੰਜ ਪਚਵੰਜਾ ਸੌ ਜਾਂ ਬਵੰਜਾ ਸੌ ਰੁਪਏ ਗਜ ਦੇ ਹਿਸਾਬ ਨਾਲ, ਮੈਨੂੰ ਉਹ ਪਤਾ ਨਹੀਂ ਹੈਗਾ। ਅੱਜ ਉੱਥੇ ਪੈਂਤੀ ਕੁ ਹਜ਼ਾਰ ਰੁਪਏ ਗਜ ਦਾ, ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਗਜ ਦਾ ਰੇਟ ਹੈਗਾ, ਤੇ ਜਿਹਦੀ ਵੈਲਿਊ I can say ਕਿ ਚਾਲੀ ਕਰੋੜ ਰੁਪਏ ਦੇ ਨੇੜੇ ਹੈਗੀ ਆ। ਇਹ ਮਾਨਯੋਗ ਜਿਹੜੇ ਬੰਦੇ ਹੈਗੇ, ਜੋ ਮੇਰੇ ਸੂਤਰਾਂ ਦੇ ਮੁਤਾਬਕ ਜੋ ਮੈਨੂੰ ਪਤਾ ਲੱਗਿਆ ਕਿ ਉਸ ਜ਼ਮੀਨ ਨੂੰ ਵੇਚਣਾ ਚਾਹੁੰਦੇ ਹੈ।
ਉਹ ਜ਼ਮੀਨ ਨੂੰ ਵੇਚਣਾ ਚਾਹੁੰਦੇ ਆ, ਕਿਉਂਕਿ ਮੈਨੂੰ ਕੋਈ ਦੋ ਕੁ ਮਹੀਨੇ ਪਹਿਲਾਂ ਕੋਈ ਬੰਦੇ ਮਿਲੇ ਵੀ ਸੀਗੇ, ਦੋ ਢਾਈ ਤਿੰਨ ਮਹੀਨੇ ਪਹਿਲਾਂ, ਵੀ ਅਸੀਂ ਉਹ ਲੈਂਡ ਦੇਖ ਕੇ ਆਏ ਆ ਜੀ। ਮੈਂ ਕਿਹਾ ਵੀ ਮੈਂ ਉਦੋਂ ਇੱਕ ਲੱਖ, ਮੈਂ ਕਿਹਾ ਵੀ ਕਿਹੜੀ ਲੈਂਡ ਦੇਖ ਕੇ ਆਏ ਕਾਲਜ ਦੀ? ਕਹਿੰਦੇ ਉੱਥੇ ਪਈ ਹੈਗੀ ਆ। ਫਿਰ ਮੈਂ ਉਹ ਮੇਰੇ ਦਿਮਾਗ 'ਚ ਬਾਅਦ ਦੇ ਵਿੱਚ ਆਇਆ ਕਿ ਇਹ ਤਾਂ ਉਹ ਥਾਂ ਹੈਗੀ ਆ ਵੀ ਜਿਹੜੀ ਅਸੀਂ ਦਿਲਾਈ ਸੀਗੀ, ਕਿ ਉਸ ਨੂੰ ਇਹ ਵੇਚਣਾ ਚਾਹੁੰਦੇ ਹੈਗੇ ਆ। ਵੀ ਜੇ ਤੈਨੇ ਅੱਜ ਤੱਕ ਕੋਈ ਫਾਇਦਾ ਨਹੀਂ ਕੀਤਾ ਇਸ ਇੱਥੇ ਦਾ, ਇਸ ਹਲਕੇ ਦਾ, ਇਸ ਸ਼ਹਿਰ ਦਾ ਜਾਂ ਇਲਾਕੇ ਦਾ ਫਾਇਦਾ ਨਹੀਂ ਕੀਤਾ, ਤੂੰ ਨੁਕਸਾਨ ਤਾਂ ਨਾ ਕਰੋ ਕਰੋ ਤੁਸੀਂ ਘੱਟੋ ਘੱਟ ਤੁਸੀਂ ਨੁਕਸਾਨ ਨਾ ਕਰੋ। ਤਾਂ ਮੈਂ ਇਹਨਾਂ ਨੂੰ ਕਹਾਂਗਾ ਕਿ ਰੱਬ ਤੁਹਾਨੂੰ ਮੱਤ ਦੇਵੇ ਕਿ ਤੁਸੀਂ ਅਕਲ ਤੋਂ ਕੰਮ ਲੈ ਕੇ, ਮਤਲਬ ਕਹਿਣ ਦਾ ਹੀ ਹੈਗਾ, ਇਸ ਸ਼ਹਿਰ ਦੀ ਸੇਵਾ ਕਰੋ ਤੁਸੀਂ, ਨਾ ਕਿ ਲੋਕਾਂ ਨੂੰ ਡਰਾਓ ਧਮਕਾਓ ਜਾਂ ਮਤਲਬ ਕਿ ਜਿਹੜਾ ਹੈਗਾ ਇਹ ਪੁਲਿਸ ਤੰਤਰ ਦੇ ਰਾਹੀਂ। ਮੈਂ ਪੁਲਿਸ ਮੁਲਾਜ਼ਮਾਂ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇੱਥੇ ਹੀ ਆ, ਸਾਡੇ ਭੈਣ ਭਰਾ ਹੈਗੇ ਤੁਸੀਂ ਛੋਟੇ। ਮੈਂ ਤੁਹਾਨੂੰ ਦੱਸਾਂ, ਤੁਸੀਂ ਇਹਨਾਂ ਦੇ ਕਹਿਣ ਦੇ ਉੱਤੇ ਉਰੇ ਰਕੇਸ਼ ਕੁਮਾਰ ਵਰਗਿਆਂ ਨੇ ਕਿੰਨੀ ਹੱਥ ਚੱਕੀ ਹੋਈ ਸੀ ਪਹਿਲਾਂ ਇੱਥੇ, ਬਾਅਦ ਦੇ ਵਿੱਚ ਫੇਰ ਉਹਦਾ ਹਸ਼ਰ ਦੇਖੋ ਕੀ ਹੋਇਆ, ਉਹਨੂੰ ਰੱਬ ਨੇ ਕਿੰਨੀ ਸਜ਼ਾ ਦਿੱਤੀ ਹੈਗੀ ਆ। ਤਾਂ ਤੁਹਾਨੂੰ ਜੇ ਤੁਸੀਂ ਸੋਚੋਗੇ ਕਿ ਇਹਨਾਂ ਲੋਕਾਂ ਦੇ ਨਾਲ ਅਸੀਂ ਧੱਕੇ ਕਰਾਂਗੇ, ਹੋਰ ਕਰਾਂਗੇ। ਔਰ ਦੂਜੀ ਇਹਨਾਂ ਨੂੰ ਵੀ ਮੈਂ ਇਹ ਕਹਿਣੀ ਚਾਹੁੰਦਾ ਕਿ ਆਹ ਮੈਂ ਅਮ- ਜਿਹੜਾ ਹੈਗਾ ਕਨਸਟੀਟਿਊਸ਼ਨ ਹੈਗਾ ਇਹ ਪੀਐਮਐਨ ਸੁਸਾਇਟੀ ਦਾ, ਜਿਹੜੀ ਐਜੂਕੇਸ਼ਨ ਸਾਡੀ ਸੁਸਾਇਟੀ ਹੈਗੀ ਆ ਇਹਦਾ, ਇਹਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਕਿ ਅਸੀਂ ਕਿਸੇ ਮੈਂਬਰ ਨੂੰ ਅਸੀਂ ਕੱਢ ਪਾਈਏ। ਮੈਂ ਤੁਹਾਨੂੰ ਦੱਸਾਂ, ਕਿਉਂਕਿ ਕਾਰਨ ਇਹ ਹੈ ਕਿ ਜੇ ਗਲਤ ਕੰਮ ਕਰੋਗੇ ਤਾਂ ਇਹ ਤੋਂ ਬਾਅਦ ਅਦਾਲਤਾਂ ਜ਼ਰੂਰ ਬੈਠੀਆਂ। ਇਹਨਾਂ ਦਾ ਧੱਕਾ, ਮੈਂ ਸ਼ਹਿਰ ਨਿਵਾਸੀਆਂ ਨੂੰ ਕਹਿੰਦਾ ਵੀ ਇਹਦੇ ਧੱਕੇ ਦਾ, ਹਰ ਗੱਲ ਦਾ ਮੈਂ ਤੁਹਾਡੇ ਨਾਲ ਆ, ਮੈਂ ਜਵਾਬ ਦਿਆਂਗਾ। ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਤਾਂ ਮੈਨੂੰ ਪਤਾ ਤੁਹਾਡੇ ਤੇ ਔਖਾ ਸਮਾਂ ਹੈਗਾ। ਤੁਸੀਂ ਇਹਦੀ ਗੁੰਡਾਗਰਦੀ ਤੋਂ ਡਰਦੇ, ਤੁਸੀਂ ਮਤਲਬ ਇਹਦੇ ਪੁਲਿਸ ਤੰਤਰ ਤੋਂ ਡਰਦੇ ਤੁਸੀਂ ਆਵਾਜ਼ ਨਹੀਂ ਆਪਣੀ ਜਿਹੜੀ ਕੱਢ ਰਹੇ ਹੈਗੇ। ਕੋਈ ਨਹੀਂ, ਤੁਸੀਂ ਅੱਠ ਦਸ ਮਹੀਨੇ ਔਖੇ ਸੌਖੇ ਨਿਕਾਲ ਲਓ, ਫਿਰ ਤੁਸੀਂ ਦੇਖੋ ਕਿ ਇਹਨਾਂ ਦਾ ਜਿਹੜਾ ਕੀ ਹਸ਼ਰ ਆ, ਜਿਹੜਾ ਆਪਾਂ ਪੂਰੇ ਇਲਾਕੇ 'ਚ ਜਿਹੜਾ ਕਰਦੇ।